ਬਹੁਤ ਬਹੁਤ ਧੰਨਵਾਦ ਇਹਨਾਂ ਪਿੰਡਾਂ ਦੇ ਵਾਸੀਆਂ ਦਾ, ਸਾਰੀਆਂ ਸਤਿਕਾਰਤ ਸ਼ਖਸੀਅਤਾਂ ਦਾ।
ਇੱਕ ਬੇਨਤੀ ਹੈ।
ਪ੍ਰਸ਼ਾਸਨ ਸਾਰਾ ਹੁਕਮ ਜਾਰੀ ਕਰ ਰਿਹਾ ਹੈ। ਟੀਮਾਂ ਮਿਹਰਬਾਨੀ ਕਰਕੇ ਯਾਰ, ਇੱਕ ਟੀਮ ਦੇ ਖਿਡਾਰੀ ਆ ਗਏ ਹੈ ਔਰ ਦੂਸਰੇ ਖਿਡਾਰੀ ਵੀ ਜਲਦੀ ਤੋਂ ਜਲਦੀ ਗਰਾਊਂਡ ਤੇ ਪੁੱਜਣ ਮਿਹਰਬਾਨੀ ਕਰਕੇ। ਮੇਰੀ ਖਿਡਾਰੀਆਂ ਨੂੰ ਬੇਨਤੀ ਹੈ, ਇੱਕ ਚੀਜ਼ ਤਾਂ ਹੈ ਵੀ ਸੱਚ ਕਹਿਣ ਲਈ ਵੀ ਜਿਗਰਾ ਚਾਹੀਦਾ ਤੇ ਸੱਚ ਸੁਣਨ ਲਈ ਵੀ ਜਿਗਰਾ ਚਾਹੀਦਾ। ਇਹ ਬਿੱਟੂ ਦਗਾਲ ਕਹਿੰਦਾ ਸੀਗਾ। ਤੇ ਕਬੱਡੀ ਅੱਗੇ ਹੀ ਫੌੜੀਆਂ ਦੇ ਉੱਪਰ ਹੈ, ਇਹਨਾਂ ਚੀਜ਼ਾਂ ਕਰਕੇ ਕਬੱਡੀ ਫੌੜੀਆਂ ਤੇ ਆ ਗਈ ਹੈ। ਇਹ ਤਾਂ ਹੀ ਤੁਰੂਗੀ, ਤਾਂ ਹੀ ਭੱਜੂਗੀ ਜੇਕਰ ਆਪਾਂ ਸਾਰੇ ਸਹਿਯੋਗ ਕਰਾਂਗੇ। ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ। ਟੀਮਾਂ ਆ ਜਾਓ ਜਲਦੀ ਤੋਂ ਜਲਦੀ ਮੈਦਾਨ ਦੇ ਅੰਦਰ। ਪ੍ਰਸ਼ਾਸਨ ਬੜਾ ਸਖਤ ਹੈ, ਉਹ ਕਹਿੰਦੇ ਵੀ ਅੱਧਾ ਘੰਟਾ ਹੋਰ ਹੈ, ਨਹੀਂ ਤਾਂ ਅਸੀਂ ਮੈਚ ਜਿਹੜੇ ਹੈ ਉਹ ਬੰਦ ਕਰਾਉਣੇ ਪੈਣੇ ਆ, ਸਾਡੀ ਮਜਬੂਰੀ ਹੈ। ਮਿਹਰਬਾਨੀ ਕਰਕੇ ਜਲਦੀ ਤੋਂ ਜਲਦੀ ਟੀਮ, ਸੈਕੰਡ ਸੈਮੀਫਾਈਨਲ ਬਹੁਤ ਜਲਦੀ ਇਸ ਮੈਦਾਨ ਦੇ ਅੰਦਰ ਸ਼ੁਰੂ ਕਰਾਂਗੇ। ਅੱਜ ਆਪਾਂ ਦਰਸ਼ਨ ਕਰ ਰਹੇ ਹਾਂ ਇਸ ਮੈਦਾਨ ਦੇ ਅੰਦਰ। ਆ ਸਾਡੇ ਸਾਹਮਣੇ ਨੌਜਵਾਨ, ਬਹੁਤ ਟੌਪ ਦੀਆਂ ਕਬੱਡੀਆਂ ਤੁਸੀਂ ਬਾਗੜੀਆਂ ਦੇ ਵਿੱਚ ਦੇਖੀਆਂ ਹੋਣਗੀਆਂ, ਪਰ ਪਿਛਲੇ ਤਿੰਨ ਸਾਲ ਦੋ ਹਜ਼ਾਰ ਬਾਈ, ਤੇਈ ਤੇ ਚੌਵੀ, ਪੱਚੀ ਦੇ ਵਿੱਚ ਇਹ ਨੌਜਵਾਨ ਨਹੀਂ ਪੁੱਜ ਸਕਿਆ ਕੈਨੇਡਾ। ਪੂਰੀ ਆ ਇਧਰੇ ਪਾਸੇ ਨੌਜਵਾਨ, ਬਾਈ, ਤੇਈ ਤੇ ਚੌਵੀ, ਇਹ ਤਿੰਨ ਸਾਲ ਲਗਾਤਾਰ ਬੈਸਟ ਰਿਹਾ ਵੈਨਕੂਵਰ ਦੇ ਖੇਡ ਸੀਜ਼ਨ ਦਾ। ਇਹਦੇ ਲਈ ਤਾੜੀਆਂ ਮਾਰ ਦਿਓ ਇੱਕ ਵਾਰੀ ਜ਼ੋਰਦਾਰ, ਜ਼ੋਰਦਾਰ ਤਾੜੀਆਂ ਮਾਰ ਦਿਓ। ਹੈਟ੍ਰਿਕ ਬਣਾਈ ਹੈ ਬੈਸਟ ਰੇਡਰ ਦੇ ਤੌਰ ਤੇ। ਇਹ ਹੈ ਛੰਨਾ ਵਾਲਾ ਭੂਰੀ, ਦੁਨੀਆ ਦਾ ਵੱਡਾ ਖਿਡਾਰੀ, ਦੁਨੀਆ ਦਾ ਮਹਾਨ ਕਬੱਡੀ ਖਿਡਾਰੀ। ਸੋ ਜੀ ਆਇਆਂ ਨੂੰ ਆਖਦੇ ਆ, ਵੱਡੇ ਵੱਡੇ ਖਿਡਾਰੀਆਂ ਦੇ ਆਪਾਂ ਦਰਸ਼ਨ ਕਰ ਰਹੇ ਹਾਂ ਇਸ ਮੈਦਾਨ ਦੇ ਅੰਦਰ।
ਹੈਲੋ।